ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਹਲਾ ਕਲਾਂ ਦੇ ਵਿੱਚ। ਮਾਹਲਾ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਜਿਹੜਾ ਮਿੱਤਰੋ, ਉਹਦੇ ਗੁਰਦੁਆਰੇ ਦੇ ਕੋਲੇ ਬਿਲਕੁਲ ਬਾਈ ਦਾ ਘਰ ਆ। ਉੱਪਰ ਜਿਹੜਾ ਸਾਹਮਣਾ ਗੇਟ ਆ, ਜਿਹੜਾ ਗੁਰਦੁਆਰਾ ਜੀਵਨ ਸਿੰਘ ਉਹਦੇ ਸਾਹਮਣੇ ਗੇਟ ਬਾਈ ਦਾ। ਕਿਹੜੇ ਘਰੇ ਮੈਂ ਮੌਜੂਦ ਆ ਮਿੱਤਰੋ, ਬਾਈ ਹੁਣਾਂ ਦੇ ਕੋਲੇ ਦੋ ਜਾਨਵਰ ਵਿਕਾਊ ਆ, ਇੱਕ ਤਾਂ ਮੱਝ ਤੇ ਇੱਕ ਗਾਂ। ਆਜੋ ਕਰਦੇ ਗੱਲਬਾਤ ਸਾਰੀ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਹਾਂ, ਠੀਕ ਆ ਬਾਈ ਜੀ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਸੁਣਾਓ ਪਹਿਲਾਂ।
ਹਾਂ, ਠੀਕ ਠਾਕ ਹੈ ਜੀ, ਵਧੀਆ, ਕਿਰਪਾ ਮਾਲਕ ਦੀ।
ਚਲੋ ਸ਼ੁਕਰ ਹੈ। ਨਾਮ ਦੱਸ ਦਈਏ ਬਾਈ ਕੇਰਾਂ ਦੀ ਆਪਣਾ।
ਹਾਂ, ਬਲੌਰ ਸਿੰਘ ਆ ਜੀ, ਸਾਬਕਾ ਮੈਂਬਰ।
ਬਲੌਰ ਸਿੰਘ।
ਸਾਬਕਾ ਮੈਂਬਰ ਜੀ।
ਸਾਬਕਾ ਮੈਂਬਰ।
ਹਾਂਜੀ।
ਅੱਛਾ ਬਲੌਰ ਬਾਈ, ਆਪਾਂ ਦੋ ਜਾਨਵਰ ਵੇਚਣੇ ਆ ਹਨਾ ਜੀ?
ਹਾਂਜੀ ਹਾਂਜੀ।
ਗਾਂ ਦੀ ਕੀ ਡਿਟੇਲ ਆ? ਗਾਂ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਗਾਂ ਨੂੰ ਜੀ ਮਹੀਨਾ ਸੂਈ ਨੂੰ ਹੋ ਗਿਆ ਜੀ।
ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ।
ਬੱਚਾ ਫਿਰ ਇਹਦਾ ਜੀ?
ਬੱਚਾ ਨਾ ਜੀ ਗਰਮੀ ਕਰਕੇ 10 ਕੁ ਦਿਨ ਪਹਿਲਾਂ ਸੂ ਪਈ ਸੀ।
ਅੱਛਾ ਠੀਕ ਆ।
ਤੇ ਬੱਚਾ ਥੋੜਾ ਡਾਊਨ ਸੀਗਾ, ਵੱਛਾ ਸੀਗਾ, ਤੀਜੇ ਕੁ ਦਿਨ ਬੱਚਾ ਮਰ ਗਿਆ।
ਤੀਜੇ ਕੁ ਦਿਨ ਬੱਚਾ ਵਾ। ਹੁਣ 10 ਕਿਲੋ ਦੁੱਧ ਤਿਆਰ ਹੈ ਜੀ?
ਹਾਂਜੀ। ਹੁਣ 11 12 ਕਿਲੋ ਤਿਆਰ ਆ ਜੀ।
11-12 ਕਿਲੋ ਦੁੱਧ ਤਿਆਰ ਆ।
ਹਾਂਜੀ ਹਾਂਜੀ।
ਚੋਣ ਚਾਣ ਚੰਗਾ ਲੱਗਾ ਹੋਇਆ ਜੀ?
ਚੋਣ ਚਾਣ ਬਹੁਤ ਵਧੀਆ ਜੀ।
ਠੀਕ ਹੈ ਬਾਈ, ਠੀਕ ਹੈ ਜੀ। ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਓਕੇ ਰਹੂ ਜਮਾ?
ਹਾਂਜੀ ਹਾਂਜੀ।
ਕੀ ਰੇਟ ਰਹੂਗਾ ਬਾਈ ਇਹਦਾ?
ਰੇਟ ਦਾ 35,000 ਰੱਖਿਆ ਜੀ।
ਇੱਕ ਲੱਖ ਕੱਲਾ 35,000 ਰੁਪਏ ਹਨਾ?
ਹਾਂਜੀ ਹਾਂਜੀ, 35,000।
ਸੌਰੀ ਮੈਂ ਇਹ ਮਾਣ ਤਾਨ ਹੋ ਜੂ ਵਿੱਚੋਂ ਜੀ?
ਹਾਂਜੀ, ਮਾਣ ਤਾਨ ਕਰ ਦਿਆਂਗੇ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਲੈ ਮਿੱਤਰੋ, 35,000 ਰੁਪਈਆ ਇਹਦੀ ਕੀਮਤ ਆ, ਵਿੱਚੋਂ ਮਾਣ ਤਾਨ ਹੋ ਜੂ। 11-12 ਕਿਲੋ ਦੁੱਧ ਤਿਆਰ ਆ ਕਰਮਾਂ ਵਾਲੀ ਦੇ ਥੱਲੇ। ਓਕੇ ਦੀ ਰਿਪੋਰਟ, ਪੈਰਾ ਪੂਰਾ ਲੋ, ਘੋੜੀ ਵਾਂਗੂ ਤੁਰਦੀ ਆ, ਕੋਈ ਪੱਕੇ ਪੁੱਕੇ ਦਾ ਨਹੀਂ। ਥਣ ਬਹੁਤ ਚੰਗਾ ਲੱਗਾ ਹੋਇਆ। ਮਹੀਨੇ ਇੱਕ ਦੀ ਸੂਈ ਆ, 10 ਦਿਨ ਪਹਿਲਾਂ ਸੂਪੀ ਸੀ ਗਰਮੀ ਦੇ ਵਿੱਚ ਤੇ 10 ਦਿਨ ਕਾਰਨ ਬੱਚਾ ਕਮਜ਼ੋਰ ਸੀ, ਉਹ ਚਲਾਣੇ ਪਾ ਗਿਆ ਬਾਈ। ਹੁਣ ਆਜੋ ਮੈਂਹ ਤੇ ਮਿੱਤਰੋ। ਬਾਈ ਇਹ ਮੈਂਹ ਕਿੰਨਵਾਂ ਸੂਆ ਸੂੰਦੀ ਹੈ ਜੀ?
ਇਹ ਮੱਝ ਤੀਜਾ ਸੂਆ ਸੂਣੀ ਹੈ ਜੀ।
ਤੀਜਾ ਸੂਆ ਇਹਨੂੰ ਸੂਣਾ ਵਾ।
ਹਾਂਜੀ।
ਇਹਦੇ ਕਿੰਨੇ ਦਿਨ ਪਏ ਬਾਈ ਹਜੇ?
ਇਹਦਾ ਪਏ ਆ ਜੀ ਅਜੇ 8-9 ਦਿਨ ਲੈ ਜੂਗੀ।
8-9 ਦਿਨ ਲੈ ਜੂਗੀ ਜੀ।
ਹਾਂਜੀ ਹਾਂਜੀ।
ਦੁੱਧ ਕਿੰਨਾ ਕੁ ਦਿੱਤਾ ਜੀ ਇਹਨੇ ਬਾਈ?
ਦੁੱਧ ਨੇ 16 ਲੀਟਰ ਦਿੱਤਾ ਜੀ ਦੂਜੇ ਸੂਏ।
ਠੀਕ ਆ ਬਾਈ, ਠੀਕ ਆ। ਚੋਣ ਚਾਣ ਚੰਗਾ ਲੱਗਾ ਹੋਇਆ ਬਾਈ?
ਚੋਣ ਚਾਣ ਬਹੁਤ ਸੋਹਣਾ ਲੱਗਾ ਜੀ।
ਅੱਛਾ, ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਲਵੇ, ਇਹ ਵੀ ਓਕੇ ਜਮਾਂ?
ਹਾਂਜੀ ਹਾਂਜੀ। ਕੋਈ
ਠੀਕ ਆ ਬਾਈ, ਠੀਕ ਆ। ਇਹ ਕਿੰਨੇ ਦੀ ਦੇ ਦੇਂਗੇ ਬਾਈ?
ਇਹ ਇੱਕ ਦਸ ਦੀ ਦੇ ਦਾਂਗੇ ਜੀ।
1,10,000 ਦੀ।
ਹਾਂਜੀ।
ਵਿੱਚੋਂ ਮਾਣ ਤਾਨ ਕਰ ਦਿਆਂਗੇ ਬਾਈ?
ਮਾਣ ਤਾਨ ਕਰ ਦਾਂਗੇ ਜੀ।
ਠੀਕ ਆ ਬਈ। ਲੈ ਵੀ ਮਿੱਤਰੋ, ਇਹ 1,10,000 ਰੁਪਏ ਦੀ ਮਿਲ ਜੂਗੀ। ਕਰਮਾਂ ਵਾਲੀ ਸੂਣ ਵਾਲੀ ਮੈਂਹ ਆ, ਟਾਈਮ ਕੱਢਦੀ 5-7 ਦਿਨ ਲੈ ਜੂਗੀ। ਹਜੇ ਨੀਲੀ ਰਾਵੀ 'ਚ ਪੈਂਦੀ ਹੈ ਕਰਮਾਂ ਵਾਲੀ। ਥਣ ਦੇ ਨਾਲ ਜਿਹੜੀ ਬੱਚੀ ਆ ਬਾਈ ਉਹਦਾ?
ਨਹੀਂ, ਉਹ ਨਹੀਂ ਚੱਲਦੀ ਗੀ।
ਓਕੇ ਆ ਉਹਦਾ ਵੈਸੇ ਹੀ ਆ ਹਨਾ?
ਹਾਂ, ਵੈਸੇ ਹੀ ਆ ਜੀ, ਵੈਸੇ ਹੀ।
ਮੰਨ ਲਾ ਜਿਵੇਂ ਫੋੜ ਜੀ ਕਹਿ ਦਿੰਦੇ ਆਪਾਂ, ਸੋਹਣਾ ਲੇਵਾ ਭਾਂਡਾ ਬਣਾ ਜੂਗੀ, ਹਜੇ ਤਾਂ ਕਰਮਾਂ ਵਾਲੀ ਕੱਚੀ ਆ ਮਿੱਤਰੋ।
ਹਾਂਜੀ, ਮਾੜੀ ਫੋਟ।
ਲੈ ਵੀ ਦੀਪ ਸਿੰਘ, ਕੱਲਾ ਨੇੜੇ ਨੇੜੇ ਥਣ ਲਾ ਦੇ, ਉਹ ਵਿਖਾ ਦੀ ਛਾਂਕ ਜੀ ਜਿਹੜੀ ਮਾੜੀ ਜਿਹੀ ਕਲੀਅਰ ਕਰਦੀ ਵੀਡੀਓ ਦੇ ਵਿੱਚ, ਕਈ ਵਾਰੀ ਕਿਸੇ ਨੇ ਆਨਲਾਈਨ ਹੀ ਲੈਣੀ ਹੁੰਦੀ ਹੈ। ਮੈਂ ਆਹ ਲੈ ਬਾਈ, ਆਪਣੇ ਦੱਸਿਆ ਜਾਨਵਰ ਆ ਜਿਹੜਾ ਕੱਦ ਬਾਡੀ ਵੱਲੋਂ ਛੋਟਾ ਨਾ ਨਿਕਲੂਗਾ। ਗੱਲਾਂ ਨਹੀਂ ਕਰਦੇ ਆਪਾਂ, ਕੰਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ ਮਿੱਤਰੋ। ਇਹ ਬਾਈ ਤੇ ਇਹ ਜਾਨਵਰ ਆ ਬਾਈ ਹੁਣਾਂ ਦੇ, ਇਹਦਾ ਰੇਟ ਕੀ ਰੱਖਿਆ ਮੈਂ ਇਹਦਾ ਜੀ?
ਇਹ ਇੱਕ ਦਸ ਆ ਜੀ ਮਤਲਬ।
1,10,000 ਰੁਪਏ।
ਹਾਂਜੀ, ਮਾਣ ਤਾਨ ਹੋ ਜੂਗਾ ਜੀ।
ਮਾਣ ਤਾਨ ਹੋ ਜੂ ਵਿੱਚ? ਠੀਕ ਹੈ ਬਾਈ। ਅੱਛਾ, ਨੰਬਰ ਕਿੰਨਾ ਆ ਗਿਆ ਆਪਣਾ ਜੀ?
ਨੰਬਰ ਹੈਗਾ ਜੀ 95176
95176 66972।
66972 ਜੀ। ਹਾਂਜੀ।
951 76।
76 66972 ਜੀ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਇਹਨਾਂ ਰਾਬਤਾ ਕਾਇਮ ਮਿੱਤਰੋ।
ਹਾਂਜੀ।
ਪਿੰਡ ਹੈਗਾ ਮਾਹਲਾ ਕਲਾਂ, ਜ਼ਿਲ੍ਹਾ ਮੋਗਾ ਲੱਗਦਾ ਵਾ ਬਾਈ ਨੂੰ। ਨੰਬਰ ਸਕਰੀਨ ਤੇ ਗੁਰਦੁਆਰੇ ਦੇ।